ਜੇ ਜਮ੍ਹਾਂ ਕਰਵਾ ਦਿੱਤੇ ਨੇ ਹਥਿਆਰ ਤਾਂ ਉਸ ਉੱਪਰ ਕਾਨੂੰਨ ਕੀ ਹੈ? ਜੇ ਤੁਸੀਂ ਹਥਿਆਰ ਨਹੀਂ ਜਮ੍ਹਾਂ ਕਰਵਾਏ ਤਾਂ ਕੀ ਤੁਹਾਡੇ ਉੱਤੇ ਪਰਚਾ ਦਰਜ ਹੋ ਸਕਦਾ ਹੈ?
ਦੇਖੋ, ਅਸਲਾ ਮੈਂ ਆਪਣੀ ਸੇਫਟੀ ਲਈ ਲਿਆ। ਅਸਲਾ ਜਮ੍ਹਾਂ ਕਰਾਉਣਾ ਲਾਜ਼ਮੀ ਹੈ ਕਿ ਨਹੀਂ ਹੈ, ਉਹਦੇ ਤੇ ਲਾਅ ਹੈ। ਡੀਸੀ ਆਫਿਸ ਜਾਂਦਾ ਹੈ, ਬਾਹਰ ਸੰਤਰੀ ਕਹਿੰਦਾ ਜੀ ਹਥਿਆਰ ਬਾਹਰ ਰੱਖ ਕੇ ਜਾਓ। ਪੁਲਿਸ ਡਿਪਾਰਟਮੈਂਟ ਜਾਂਦਾ ਹੈ, ਉੱਥੇ ਕਹਿੰਦੇ ਜੀ ਬਾਹਰ ਹਥਿਆਰ ਰੱਖ ਕੇ ਜਾਓ, ਜਦਕਿ ਪੁਲਿਸ ਕੋਲ ਉੱਥੇ ਉਸ ਤੋਂ ਵੱਧ ਹਥਿਆਰ ਹੁੰਦੇ ਨੇ।
ਕਿਸੇ ਵਿਅਕਤੀ ਨੂੰ ਧਮਕੀ ਆਈ ਹੈ, ਉਸਨੇ ਜਾ ਕੇ ਵਾਇਆ ਕੋਰਟ ਹਥਿਆਰ ਲੈ ਲਿਆ, ਹਥਿਆਰ ਉਹਦੇ ਕੋਲ ਹੈ। ਹੁਣ ਪੁਲਿਸ ਕਹਿ ਰਹੀ ਹੈ ਕਿ ਤੂੰ ਹਥਿਆਰ ਜਮ੍ਹਾਂ ਕਰਵਾ ਥਾਣੇ ਦੇ ਵਿੱਚ। ਜੇ ਉਹ ਵਿਅਕਤੀ ਹਥਿਆਰ ਜਮ੍ਹਾਂ ਕਰਵਾ ਦਿੰਦਾ, ਜੇ ਉਸ ਦਾ ਉਸ ਤੋਂ ਬਾਅਦ ਨੁਕਸਾਨ ਹੋ ਜਾਂਦਾ ਵਿਅਕਤੀ ਦਾ, ਫਿਰ ਦੋਸ਼ੀ ਕੌਣ ਹੈ?
ਸੱਤ ਦਿਨ ਪਹਿਲਾਂ ਜਮ੍ਹਾਂ ਕਰਾਉਣਾ ਤੇ ਚੋਣ ਜਾਬਤਾ ਖਤਮ ਹੋਣ ਤੋਂ ਬਾਅਦ ਸੱਤ ਦਿਨ ਬਾਅਦ ਤੁਸੀਂ ਰਿਲੀਜ਼ ਕਰ ਸਕਦੇ। ਪੁਲਿਸ ਵਾਸਤੇ ਵੀ ਦੱਸ ਰਿਹਾ ਕਿ ਜਦੋਂ ਚੋਣ ਜਾਬਤਾ ਖਤਮ ਹੋ ਜਾਏ, ਮਾਨਯੋਗ ਹਾਈ ਕੋਰਟ ਦੇ ਆਰਡਰ ਨੇ।
ਐਨੇ ਹਥਿਆਰ ਨੇ ਪੰਜਾਬ ਦੇ ਵਿੱਚ, ਕੀ ਪੁਲਿਸ ਇਕੱਲੇ ਇਕੱਲੇ ਨੂੰ ਹੁਣ ਨੋਟਿਸ ਦੇਵੇ ਕਿ ਹਥਿਆਰ ਆਪਣਾ ਜਮ੍ਹਾਂ ਕਰਵਾਓ?
ਸਰ, ਬਲੈਂਕਟ ਨੋਟਿਸ ਨਹੀਂ ਚੱਲਦਾ ਨਾ ਸਰ। ਇਹੋ ਤੇ ਮਾਨਯੋਗ ਹਾਈ ਕੋਰਟ ਨੇ ਕਿਹਾ ਔਰ ਇਹੋ ਹੀ ਗੱਲ ਇਲੈਕਸ਼ਨ ਕਮਿਸ਼ਨ ਨੇ ਦੋ ਹਜ਼ਾਰ ਸੱਤ ਚ ਕਹੀ ਹੋਈ ਹੈ। ਤੇ ਕਿਸੇ ਕਿਸੇ ਦੇ ਥੋੜ੍ਹੀ ਚੱਲਦਾ ਕਿ ਉਹਨਾਂ ਨੇ ਕਹਿ ਤਾ ਤੇ ਅਸੀਂ ਮੰਨ ਲਈਏ। ਪਬਲਿਕ ਸਰਵੈਂਟ ਨੇ ਕਿਸੇ ਲਾਅ, ਜਿਹੜੀਆਂ ਵਕੀਲਾਂ ਨੇ ਲਾਅ ਦੀਆਂ ਗਾਈਡਲਾਈਨਸ ਬਣਾ ਕੇ ਦਿੱਤੀਆਂ ਨਾ, ਅਸੀਂ ਲਾਅ ਨੂੰ ਪ੍ਰੋਟੈਕਟ ਕਰਨ ਲਈ ਬੈਠੇ ਹਾਂ।
ਇਲੈਕਸ਼ਨ ਦੇ ਵੇਲੇ ਹਰ ਉਸ ਵਿਅਕਤੀ ਨੂੰ ਕਿਹਾ ਜਾਂਦਾ ਹੈ ਜਿਹਦੇ ਕੋਲ ਹਥਿਆਰ ਮੌਜੂਦ ਹੁੰਦਾ ਹੈ ਕਿ ਆਪਣਾ ਹਥਿਆਰ ਥਾਣੇ ਦੇ ਵਿੱਚ ਜਮ੍ਹਾਂ ਕਰਵਾ ਦੇਣ। ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਦੇ ਵਿੱਚ ਲੋਕਾਂ ਦੇ ਕੋਲ ਜਿਹੜੇ ਹਥਿਆਰ ਨੇ ਕੀ ਉਹ ਜਮ੍ਹਾਂ ਹੋ ਚੁੱਕੇ ਨੇ? ਬਾਰ-ਬਾਰ ਪਬਲਿਕ ਨੋਟਿਸ ਵੀ ਜਾਰੀ ਹੁੰਦੇ ਨੇ, ਅਖਬਾਰਾਂ ਵਿੱਚ ਵੀ ਨੋਟਿਸ ਆਉਂਦੇ ਨੇ ਕਿ ਆਪਣੇ ਹਥਿਆਰ ਜਦ ਤੱਕ ਚੋਣਾਂ ਨੇ ਉਸ ਸਮੇਂ ਤੱਕ ਉਹ ਜਮ੍ਹਾਂ ਕਰਵਾ ਦਿਓ। ਜੇ ਜਮ੍ਹਾਂ ਕਰਵਾ ਦਿੱਤੇ ਨੇ ਹਥਿਆਰ ਤਾਂ ਉਸ ਉੱਪਰ ਕਾਨੂੰਨ ਕੀ ਹੈ? ਜੇ ਤੁਸੀਂ ਹਥਿਆਰ ਨਹੀਂ ਜਮ੍ਹਾਂ ਕਰਵਾਏ ਤਾਂ ਕੀ ਤੁਹਾਡੇ ਉੱਤੇ ਪਰਚਾ ਦਰਜ ਹੋ ਸਕਦਾ ਹੈ? ਇਸ ਬਾਰੇ ਚਰਚਾ ਕਰਾਂਗੇ। ਔਰ ਜਿਸ ਨੂੰ ਥ੍ਰੈਟ ਹੈ, ਜਿਸ ਨੂੰ ਧਮਕੀਆਂ ਆਈਆਂ ਨੇ, ਕਈ ਵਿਅਕਤੀਆਂ ਨੇ ਕੋਰਟ ਦੇ ਰਾਹੀਂ ਹਥਿਆਰ ਲਏ ਨੇ ਆਪਣੇ ਸੁਰੱਖਿਆ ਵਾਸਤੇ, ਜੇ ਉਹਨਾਂ ਨੇ ਹਥਿਆਰ ਜਮ੍ਹਾਂ ਕਰਵਾ ਦਿੱਤੇ ਤਾਂ ਫਿਰ ਉਹਨਾਂ ਦੀ ਸੇਫਟੀ ਵਾਸਤੇ ਕੀ ਕਦਮ ਹੋ ਸਕਦੇ ਨੇ, ਇਸ ਉੱਪਰ ਚਰਚਾ ਕਰਾਂਗੇ। ਸਾਡੇ ਨਾਲ ਮੌਜੂਦ ਨੇ ਐਡਵੋਕੇਟ ਸੁਨੀਲ ਮੱਲਨ। ਸਭ ਬਹੁਤ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ ਤੇ ਨਮਸਕਾਰ ਸਾਰੇ ਸਰੋਤਿਆਂ ਨੂੰ ਜੀ ਮੇਰਾ।
ਚੋਣਾਂ ਦਾ ਸਮਾਂ, ਚੋਣਾਂ ਦੇ ਵਿੱਚ ਕਿਹਾ ਜਾਂਦਾ ਹੈ ਕਿ ਹਥਿਆਰ ਆਪਣੇ ਜਮ੍ਹਾਂ ਕਰਵਾ ਦਿਓ। ਪਬਲਿਕ ਨੋਟਿਸ ਆਉਂਦੇ ਨੇ ਅਖਬਾਰਾਂ ਵਿੱਚ, ਮੀਡੀਆ ਵਿੱਚ, ਹਰ ਜਗ੍ਹਾ ਗੌਰਮੈਂਟ ਇਹ ਬਕਾਇਦਾ ਇਸ਼ਤਿਹਾਰ ਦਿੰਦੀ ਹੈ। ਕੀ ਲਾਜ਼ਮੀ ਹੈ ਜੇ ਤੁਹਾਡੇ ਕੋਲ ਹਥਿਆਰ ਹੈਗਾ, ਚੋਣਾਂ ਦਾ ਸਮਾਂ ਹੈ, ਉਹ ਤੁਸੀਂ ਅਸਲਾ ਥਾਣੇ ਵਿੱਚ ਜਮ੍ਹਾਂ ਕਰਵਾਉਣਾ ਹੀ ਹੈ? ਇਹ ਲਾਜ਼ਮੀ ਹੈ ਜੇ ਸਰਕਾਰ ਬਾਰ-ਬਾਰ ਕਹਿ ਰਹੀ ਹੈ?
ਦੇਖੋ, ਅਸਲਾ ਮੈਂ ਆਪਣੀ ਸੇਫਟੀ ਲਈ ਲਿਆ ਔਰ ਅਸਲਾ ਜਮ੍ਹਾਂ ਕਰਾਉਣਾ ਲਾਜ਼ਮੀ ਹੈ ਕਿ ਨਹੀਂ ਹੈ, ਉਹਦੇ ਤੇ ਲਾਅ ਹੈ। ਸਟੇਟ ਦੇ ਵਿੱਚ ਐਡਮਿਨਿਸਟ੍ਰੇਟਿਵ ਡਿਪਾਰਟਮੈਂਟ ਜਿਹੜੇ ਨੇ, ਆਪਣਾ ਕੰਮ ਘਟਾਉਣ ਲਈ ਉਹ ਇੱਕੋ ਹੀ ਆਰਡਰ, ਮਤਲਬ one size fit for all ਜਿਹਨੂੰ ਕਹਿੰਦੇ ਆ, ਵੀ ਇੱਕ ਕਮੀਜ਼ ਪਵਾ ਕੇ ਵਿਜੇ ਭਾਅ ਨੂੰ ਵੀ ਉਹੀ ਪਵਾਤੀ ਤੇ ਸੁਨੀਲ ਮੱਲਨ ਨੂੰ ਵੀ ਉਹੀ ਪਵਾ ਲਈ ਤੇ ਕਿਸੇ ਹੋਰ ਨੂੰ ਵੀ ਉਹੀ ਪਵਾਤੀ, ਇਹ ਚੱਲਦਾ ਨਹੀਂ। ਜਿਸ ਬੰਦੇ ਨੇ ਇਹ ਸਾਬਤ ਕਰਕੇ ਕਿ ਮੈਨੂੰ ਥ੍ਰੈਟ ਪਰਸੈਪਸ਼ਨ ਹੈ, ਹਥਿਆਰ ਲਿਆ, ਚਾਹੇ ਉਹ ਕੋਰਟ ਦੇ ਆਰਡਰ ਮੁਤਾਬਕ ਲਿਆ, ਚਾਹੇ ਆਪਣੀ ਥ੍ਰੈਟ ਪਰਸੈਪਸ਼ਨ ਦੱਸ ਕੇ ਲਿਆ, ਜਾਂ ਜਿਹੜੀ ਵੀ ਕੰਡੀਸ਼ਨ 'ਚ ਲਿਆ, ਲੈਣ ਤੋਂ ਬਾਅਦ ਉਹਨੂੰ ਜਦੋਂ ਕਿਤੇ ਮਾਲ ਮਾਲ ਵਾਲੇ ਕਹਿੰਦੇ ਜੀ ਆਪਣੀ ਬਾਹਰ ਗੱਡੀ 'ਚ ਰੱਖ ਕੇ ਆਓ, ਗੱਡੀ 'ਚ ਇਸ ਹਥਿਆਰ ਦੀ ਕੀ ਸੇਫਟੀ ਹੈ? ਜੇ ਉਹ ਉੱਥੋਂ ਚੋਰੀ ਹੋ ਜਾਏ ਤਾਂ ਕੌਣ ਜ਼ਿੰਮੇਦਾਰ ਹੈ? ਚਲੋ ਉਹਨੂੰ ਛੱਡੋ, ਜੇ ਮਾਲ 'ਚ ਜਾਣ ਤੋਂ ਬਾਅਦ ਬੰਦੇ 'ਤੇ ਹਮਲਾ ਹੋ ਜਾਏ, ਕੌਣ ਜ਼ਿੰਮੇਦਾਰ ਹੈ? ਡੀਸੀ ਆਫਿਸ ਜਾਂਦਾ ਹੈ, ਬਾਹਰ ਸੰਤਰੀ ਕਹਿੰਦਾ ਜੀ ਹਥਿਆਰ ਬਾਹਰ ਰੱਖ ਕੇ ਜਾਓ। ਪੁਲਿਸ ਡਿਪਾਰਟਮੈਂਟ ਜਾਂਦਾ ਹੈ, ਉੱਥੇ ਕਹਿੰਦੇ ਜੀ ਬਾਹਰ ਹਥਿਆਰ ਰੱਖ ਕੇ ਜਾਓ, ਜਦਕਿ ਪੁਲਿਸ ਕੋਲ ਉੱਥੇ ਜ- ਉਸ ਤੋਂ ਵੱਧ ਹਥਿਆਰ ਹੁੰਦੇ ਨੇ। ਇਹ ਡਿਸਕ੍ਰਿਮੀਨੇਸ਼ਨ ਕਿਉਂ? ਕਿਉਂਕਿ ਜਿਸ ਬੰਦੇ ਨੇ ਹਥਿਆਰ ਲਿਆ, ਉਹ ਆਇਡੈਂਟੀਫਾਈਡ ਹੈ, ਠੀਕ ਐਂਟਰੀ ਹੋ ਕੇ ਜਾਂਦਾ ਹੈ ਕਿ ਮੈਂ ਸੁਨੀਲ ਮੱਲਨ ਪੁੱਤਰ ਫਲਾਣਾ, ਆਹ ਮੇਰਾ ਐਡਰੈਸ, ਆਹ ਮੇਰਾ ਫੋਨ ਨੰਬਰ। ਉੱਥੇ ਲਿਖੋ, "Are you with weapon or without weapon?" Allow ਕਰੋ ਲੈ ਜਾਣਾ। ਜੇ ਉੱਥੇ ਪੁਲਿਸ ਦੇ ਮੁਲਾਜ਼ਮਾਂ ਕੋਲ ਲੱਗਾ ਹੋ ਸਕਦਾ ਤੇ ਸਾਨੂੰ ਕੀ ਇਤਰਾਜ਼ ਹੈ? ਔਰ ਇਸ ਤਰ੍ਹਾਂ ਹੀ ਜਦੋਂ ਤੁਹਾਡੇ ਕੋਲ ਹਥਿਆਰ ਆ ਗਿਆ, ਤੁਸੀਂ ਪਬਲਿਕ 'ਚ ਘੁੰਮਦੇ ਹੋ, ਤੁਹਾਨੂੰ ਖਤਰਾ ਤੇ ਤੁਸੀਂ ਹਥਿਆਰ ਲਿਆ। ਮੈਂ ਤੁਹਾਨੂੰ ਗਾਈਡਲਾਈਨਸ ਦੱਸਣ ਲੱਗਾ। ਮੈਂ ਇਹਦੇ 'ਚ ਤੁਹਾਨੂੰ ਇਹ ਵੀ ਦੱਸਾਂਗਾ ਪੁਲਿਸ ਨੂੰ ਪਰੇਸ਼ਾਨੀਆਂ ਕੀ ਹੁੰਦੀਆਂ। ਦੋਨੋਂ ਪਾਸੇ ਚੱਲਾਂਗਾ, ਕਿਉਂਕਿ ਮੈਂ ਪੁਲਿਸ ਮਹਿਕਮੇ ਦੇ ਵਿੱਚ ਬਤੌਰ ਐਡਵਾਈਜ਼ਰ ਕੰਮ ਕੀਤਾ ਔਰ ਮੈਂ ਇਹਨਾਂ ਚੀਜ਼ਾਂ ਦੇ ਉੱਤੇ ਮੱਦੇ ਮਾਨਤ ਨੂੰ ਕਹਿੰਦੇ ਨੇ ਪੁਲਿਸ ਦੀ ਭਾਸ਼ਾ 'ਚ, ਜਿਹੜੀ ਸਾਡੀ ਪੁਲਿਸ ਮੈਨੂਅਲ ਉਹਦੇ ਮੁਤਾਬਕ ਇਸ ਮੱਦੇ ਮਾਨਤ ਨੂੰ ਕਿਵੇਂ ਸਾਂਭ ਕੇ ਰੱਖਣਾ, ਤੁਹਾਨੂੰ ਪਤਾ ਲੱਗੇਗਾ ਕਿ ਮੈਂ ਦੋ ਹਜ਼ਾਰ ਦਸ 'ਚ ਇਸ ਦੇ ਉੱਤੇ ਕੀ ਕੰਮ ਕੀਤਾ ਸੀ। ਪੁਲਿਸ ਵਿਚਾਰੀ ਲੱਭ ਨਹੀਂ ਸਕਦੀ ਮੇਰਾ ਹਥਿਆਰ ਦਿੱਤਾ ਹੋਇਆ, ਕਿਉਂਕਿ ਉਹਨਾਂ ਕੋਲ ਸਟਾਕ ਰੂਮ ਹੀ ਇਹੋ ਜਿਹਾ ਹੁੰਦਾ। ਹੁਣ ਸੁਣੋ ਧਿਆਨ ਨਾਲ, ਅੱਠ ਜਨਵਰੀ ਦੋ ਹਜ਼ਾਰ ਸੱਤ, ਕੀ ਡੇਟ ਬੋਲੀ ਮੈਂ? ਅੱਠ ਜਨਵਰੀ ਦੋ ਹਜ਼ਾਰ ਸੱਤ, Election Commission of India, Nirvan Sadan, Ashok Road, ਨਈ ਦਿੱਲੀ ਦੋ ਹਜ਼ਾਰ ਇੱਕ ਗਿਆਰਾਂ ਜ਼ੀਰੋ ਜ਼ੀਰੋ ਇੱਕ, ਪੱਤਰ ਨੰਬਰ ਚਾਰ ਸੌ ਚੌਂਹਠ oblique L and O oblique ਦੋ ਹਜ਼ਾਰ ਸੱਤ oblique P L N ਇੱਕ। ਇਹ ਮੈਂ ਤੁਹਾਨੂੰ ਦਾ ਨੰਬਰ ਦੱਸਿਆ ਸਾਰੀ ਜਨਤਾ ਨੂੰ। ਇਹ ਗਾਈਡਲਾਈਨਸ ਨੇ ਜਿਹੜੀਆਂ ਤੁਹਾਨੂੰ ਗੂਗਲ ਤੋਂ ਲੱਭ ਜਾਣਗੀਆਂ, ਨਹੀਂ ਤਾਂ ਸੁਨੀਲ ਮੱਲਨ ਤੁਹਾਨੂੰ ਦੇ ਦੇਗਾ, ਚਿੰਤਾ ਨਾ ਕਰੋ। ਇਹਦੇ ਵਿੱਚ ਪੂਰੀ ਕੰਡੀਸ਼ਨ ਲਿਖੀ ਹੈ, ਇਲੈਕਸ਼ਨ ਦੇ ਦੌਰਾਨ ਸਟੇਟ ਦੇ ਵਿੱਚ ਜਿਹੜਾ ਵੀ ਡਿਸਟ੍ਰਿਕਟ ਹੈ, ਉਸ ਐਡਮਿਨਿਸਟ੍ਰੇਸ਼ਨ ਦੀਆਂ ਕੀ ਫਰਜ਼, ਕੀ ਨਿਯਮ ਤੇ ਕੀ ਕੁਝ ਕਰਨਾ ਹੈ। ਉਹਦੇ ਵਿੱਚੋਂ ਇੱਕ ਨਿਯਮ ਹਥਿਆਰਾਂ ਬਾਰੇ ਵੀ ਦਿੱਤਾ ਗਿਆ। ਉਹ ਮੈਂ ਪੜ੍ਹ ਕੇ ਸੁਣਾਉਣਾ ਪਹਿਲਾਂ, ਫਿਰ ਆਪਾਂ ਹਾਈ ਕੋਰਟ ਦੀ ਜੱਜਮੈਂਟ ਤੇ ਗੱਲ ਕਰਾਂਗੇ। ਫਿਰ ਮੇਰੇ ਇੱਕ ਦੋਸਤ ਨੇ ਮਿਸਟਰ ਟੀ ਪੀ ਐਸ ਤੁੰਗ, ਉਹਨਾਂ ਨੇ ਦੋ ਹਜ਼ਾਰ ਉੱਨੀ ਚ ਇਹ ਪਾਈ ਸੀ ਪਟੀਸ਼ਨ, ਉਹਦੇ ਵਿੱਚ ਉਹਨਾਂ ਨੂੰ ਰਿਲੀਫ ਮਿਲਿਆ, ਉਹਦੇ ਬਦਲੇ ਮੈਂ ਵੀ ਰਿਲੀਫ ਲਿੱਤਾ। ਮਿੱਤਰ ਹਾਂ ਅਸੀਂ, ਇੱਕੋ ਰੂਮ 'ਚ ਬਹਿੰਦੇ ਉੱਥੇ ਬੱਤੀ ਨੰਬਰ ਕਮਰੇ 'ਚ। ਸੋ ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਗਿਆ ਕਿ ਡਿਸਟ੍ਰਿਕਟ ਮੈਜਿਸਟ੍ਰੇਟ ਦੀ ਜਾਂ ਕਮਿਸ਼ਨਰ ਆਫ ਪੁਲਿਸ, ਜਿਹਦੇ ਅੰਡਰ ਵੀ ਅਸਲਾ ਬ੍ਰਾਂਚ ਆਉਂਦੀ ਹੈ, Arm licence of person released on bail, arm licenses of persons having a history of crime and offence, arms licence persons previously involved in rioting, ਦੰਗੇ ਫਸਾਦਾਂ 'ਚ ਇਨਵੋਲਵ ਹੋਵੇ, especially during so and so. ਇੱਦਾਂ ਦੀਆਂ ਸਾਰੀਆਂ ਦੀਆਂ ਬਹੁਤ ਸਾਰੀਆਂ ਕੰਡੀਸ਼ਨ ਦਿੱਤੀਆਂ ਨੇ।
ਕਿਸੇ ਵਿਅਕਤੀ ਨੂੰ ਧਮਕੀ ਆਈ ਹੈ, ਉਸਨੇ ਜਾ ਕੇ ਵਾਇਆ ਕੋਰਟ ਹਥਿਆਰ ਲੈ ਲਿਆ, ਹਥਿਆਰ ਉਹਦੇ ਕੋਲ ਹੈ। ਹੁਣ ਪੁਲਿਸ ਕਹਿ ਰਹੀ ਹੈ ਕਿ ਤੂੰ ਹਥਿਆਰ ਜਮ੍ਹਾਂ ਕਰਵਾ ਥਾਣੇ ਦੇ ਵਿੱਚ। ਜੇ ਉਹ ਵਿਅਕਤੀ ਹਥਿਆਰ ਜਮ੍ਹਾਂ ਕਰਵਾ ਦਿੰਦਾ, ਜੇ ਉਸ ਦਾ ਉਸ ਤੋਂ ਬਾਅਦ ਨੁਕਸਾਨ ਹੋ ਜਾਂਦਾ ਵਿਅਕਤੀ ਦਾ, ਫਿਰ ਦੋਸ਼ੀ ਕੌਣ ਹੈ?
ਦੇਖੋ, ਟੈਕਨੀਕਲੀ ਤੇ ਉਹ ਡਿਪਾਰਟਮੈਂਟ ਵੀ ਦੋਸ਼ੀ ਹੈ ਜਿਹਨੇ ਹਥਿਆਰ ਜਮ੍ਹਾਂ ਕਰਾਉਣ ਵਾਸਤੇ ਕਿਹਾ, ਪਰ ਕਿਉਂਕਿ ਇਹ ਵਰਬਲ ਹੈ ਤੇ ਫਿਰ ਇਸ ਕਰਕੇ ਉਹਦਾ ਕਿੱਦਾਂ ਤੁਸੀਂ ਕਰਾਓਗੇ, ਇਨਕੋਰਪੋਰੇਟ ਕਿਵੇਂ ਕਰੋਗੇ ਕਿ ਉਹਦੇ ਕਹਿਣ ਤੇ ਮੈਂ ਜਮ੍ਹਾਂ ਕਰਾਇਆ ਸੀ? ਇਸੇ ਕਰਕੇ ਮੈਂ ਲਿਖਤੀ ਨੋਟਿਸ ਦੀ ਗੱਲ ਕਰਦਾ ਕਿ ਤੁਸੀਂ ਡਿਪਾਰਟਮੈਂਟ ਕੋਲੋਂ ਲਿਖਤੀ ਨੋਟਿਸ ਦਿਓ, ਉਹ ਵੀ ਤੁਹਾਨੂੰ ਵੀਹ ਦਿਨ ਪਹਿਲਾਂ ਆਵੇ ਤੇ ਸੱਤ ਦਿਨ ਪਹਿਲਾਂ ਜਿਹੜੀ ਵੀ ਚੋਣ ਜਾਬਤਾ ਵਾਲੀ ਡੇਟ ਹੈ, ਸੱਤ ਦਿਨ ਪਹਿਲਾਂ ਜਮ੍ਹਾਂ ਕਰਾਉਣਾ ਤੇ ਚੋਣ ਜਾਬਤਾ ਖਤਮ ਹੋਣ ਤੋਂ ਬਾਅਦ ਸੱਤ ਦਿਨ ਬਾਅਦ ਤੁਸੀਂ ਰਿਲੀਜ਼ ਕਰ ਸਕਦੇ। ਪੁਲਿਸ ਵਾਸਤੇ ਵੀ ਦੱਸ ਰਿਹਾ ਕਿ ਜਦੋਂ ਚੋਣ ਜਾਬਤਾ ਖਤਮ ਹੋ ਜਾਏ, ਮਾਨਯੋਗ ਹਾਈ ਕੋਰਟ ਦੇ ਆਰਡਰ ਨੇ, ਜਿਹਨੂੰ ਲੋੜ ਪਵੇ ਮੇਰੇ ਨੂੰ ਡੀਐਮ ਕਰ ਦੇਣਾ, ਮੈਂ ਇਸ ਇਸੇ ਚੈਨਲ ਤੇ ਕਰ ਦੇਣਾ, ਤੁਹਾਨੂੰ ਜਵਾਬ ਪਹੁੰਚ ਜਾਏਗਾ। ਤੇ ਉੱਥੇ ਸੱਤ ਦਿਨ ਜਿੱਦਣ ਇਲੈਕਸ਼ਨ ਖਤਮ ਹੋ ਜਾਣ, ਚੋਣ ਜਾਬਤਾ ਖਤਮ ਦਾ ਅਨਾਉਂਸਮੈਂਟ ਆ ਗਈ, ਸੱਤਾਂ ਦਿਨਾਂ ਬਾਅਦ ਤੁਸੀਂ ਬਿਨਾਂ ਕਿਸੇ ਆਰਡਰ ਤੋਂ ਵੀ ਲਾਇਸੈਂਸ, ਉਹ ਅਸਲਾ ਛੱਡ ਸਕਦੇ ਹੋ ਤੁਸੀਂ। ਹੁਣ ਦੱਸੋ, ਅਸਲੇ ਦੇ ਨਾਲ ਗੋਲੀਆਂ ਵੀ ਜਮ੍ਹਾਂ ਕਰਾਉਣੀਆਂ ਪੈਣਗੀਆਂ? ਇਹ ਸਵਾਲ ਜਨਤਾ ਨੂੰ ਛੱਡਦਾ।
ਅੱਛਾ, ਹੁਣ ਨਹੀਂ, ਹੁਣ ਜਿੰਨੇ ਐਨੇ ਹਥਿਆਰ ਨੇ ਪੰਜਾਬ ਦੇ ਵਿੱਚ, ਕੀ ਪੁਲਿਸ ਇਕੱਲੇ ਇਕੱਲੇ ਨੂੰ ਹੁਣ ਨੋਟਿਸ ਦੇਵੇ ਕਿ ਹਥਿਆਰ ਆਪਣਾ ਜਮ੍ਹਾਂ ਕਰਵਾਓ? ਉਹਨਾਂ ਤੇ ਪਬਲਿਕ ਨੋਟਿਸ ਕੱਢ ਦਿੱਤਾ ਵੀ ਹਥਿਆਰ ਜਮ੍ਹਾਂ ਕਰਵਾਓ ਆਪਣੇ।
ਸਰ, ਬਲੈਂਕਟ ਨੋਟਿਸ ਨਹੀਂ ਚੱਲਦਾ ਨਾ ਸਰ। ਇਹੋ ਤੇ ਮਾਨਯੋਗ ਹਾਈ ਕੋਰਟ ਨੇ ਕਿਹਾ ਔਰ ਇਹੋ ਹੀ ਗੱਲ ਇਲੈਕਸ਼ਨ ਕਮਿਸ਼ਨ ਨੇ ਦੋ ਹਜ਼ਾਰ ਸੱਤ ਚ ਕਹੀ ਹੋਈ ਹੈ। ਤੇ ਕਿਸੇ ਕਿਸੇ ਦੇ ਥੋੜ੍ਹੀ ਚੱਲਦਾ ਕਿ ਉਹਨਾਂ ਨੇ ਕਹਿ ਤਾ ਤੇ ਅਸੀਂ ਮੰਨ ਲਈਏ। ਪਬਲਿਕ ਸਰਵੈਂਟ ਨੇ ਕਿਸੇ ਲਾਅ, ਜਿਹੜੀਆਂ ਵਕੀਲਾਂ ਨੇ ਲਾਅ ਦੀਆਂ ਗਾਈਡਲਾਈਨਸ ਬਣਾ ਕੇ ਦਿੱਤੀਆਂ ਨਾ, ਅਸੀਂ ਲਾਅ ਨੂੰ ਪ੍ਰੋਟੈਕਟ ਕਰਨ ਲਈ ਬੈਠੇ ਹਾਂ, ਤੇ ਜੇ ਸਾਨੂੰ ਵੀ ਉਸੇ ਰਸਤੇ 'ਚ ਬੰਨਣਗੇ ਤੇ ਫਿਰ ਨੁਕਸਾਨ ਕਿਹਦਾ ਹੋਣਾ ਹੈ? ਜਵਾਬ ਦਿਓ ਮੈਨੂੰ ਜਰਾ। ਕਾਰਨ ਹੈ ਕਿ ਜੋ ਲਾਅ ਬਣਿਆ, ਲਾਅ ਦੀ ਬ੍ਰੈਕਟ ਤੋਂ ਬਾਹਰ ਜਿਹੜਾ ਬੰਦਾ ਜਾਵੇ, ਚਾਹੇ ਉਹ ਵਰਦੀਧਾਰੀ ਹੈ, ਚਾਹੇ ਉਹ ਆਮ ਆਦਮੀ ਹੈ, ਉਹ ਜੇਲ੍ਹਾਂ 'ਚ ਜਾਏਗਾ, ਇਹ ਕਨਫਰਮ ਹੈ। ਹਾਂ ਠੀਕ ਹੈ, ਉਹਨੂੰ ਬਚਾਉਣ ਲਈ ਲੱਗ ਜਾਂਦੇ ਨੇ, ਪਰ ਕਿੰਨੀ ਕੁ ਦੇਰ? ਬੱਕਰੇ ਦੀ ਮਾਂ ਕਦ ਤੱਕ ਖੈਰ ਬਣਾਏਗੀ? ਸੁਮੇਧ ਸਿੰਘ ਸੈਣੀ ਜੇਲ੍ਹ ਵੇਖ ਲਈ ਉਹਨੇ, ਪੁਲਿਸ ਦਾ ਰਾਜਾ ਰਹਿ ਕੇ। ਅੱਤ ਖੁਦਾ ਦਾ ਵੈਰ, ਗਲਤੀਆਂ ਕੀਤੀਆਂ ਸੀ ਔਰ ਕਈ ਮੁਕੱਦਮਿਆਂ 'ਚ ਹੋਰ ਆਉਣ ਵਾਲਾ ਉਹ ਤੁਹਾਨੂੰ ਬਹੁਤ ਜਲਦੀ ਸਾਹਮਣੇ ਆਏਗਾ। ਠੀਕ, ਸੋ ਅਗਲੀ ਇੱਕ ਸੌ ਅਠਾਸੀ ਦਾ ਪਰਚਾ ਮੈਂ ਦੱਸ ਦਿੱਤਾ ਤੇ ਪੁਲਿਸ ਸੱਤ ਦਿਨਾਂ ਦੇ ਅੰਦਰ, ਵਨ ਵੀਕ ਦੇ ਅੰਦਰ ਅੰਦਰ ਲਾਇਸੈਂਸ ਹੋਲਡਰ ਨੂੰ ਵਾਪਸ ਕਰ ਦੇਗੀ। ਇਹ ਜਿਹੜੀਆਂ ਗਾਈਡਲਾਈਨਸ ਮਾਨਯੋਗ ਅਦਾਲਤ ਨੇ ਦਿੱਤੀਆਂ ਨੇ।
ਤੁਸੀਂ ਸਾਰੀਆਂ ਗੱਲਾਂ ਦੱਸ ਦਿੱਤੀਆਂ ਨੇ। ਮੇਰਾ ਉਹੀ ਸਵਾਲ ਸੀ, ਜਿਹਨੂੰ ਧਮਕੀਆਂ ਆਈਆਂ ਨੇ, ਉਹਨੇ ਹਥਿਆਰ ਜਮ੍ਹਾਂ ਕਰਵਾ ਦਿੱਤਾ ਹੈ, ਜੇ ਉਸ ਦੀ ਮੌਤ ਹੋ ਜਾਂਦੀ ਹੈ ਉਸ ਦਾ ਜ਼ਿੰਮੇਵਾਰ ਕੌਣ ਹੈ? ਕੱਲ੍ਹ ਨੂੰ ਉਸ ਦੇ ਪਰਿਵਾਰ ਵਾਲੇ ਕਹਿਣਗੇ ਵੀ ਸਾਨੂੰ ਮੁਆਵਜ਼ਾ ਦਿਓ, ਉਹ ਮੁਆਵਜ਼ਾ ਬੀਮਾ ਕੰਪਨੀ ਦੇਗੀ ਕਿ ਪ੍ਰਸ਼ਾਸਨ ਦੇਗਾ ਜੇ ਉਹਦੀ ਮੌਤ ਹੋ ਜਾਂਦੀ ਹੈ, ਕਿ ਕੋਰਟ ਇਹਦੇ 'ਚ ਅਸਲੀ ਫੈਸਲਾ ਸੁਣਾਏਗਾ? ਅੰਤਮ ਫੈਸਲਾ ਕੋਰਟ ਦਾ ਹੈ।
ਜੇ ਮੇਰੇ ਵੀਰ ਨੇ ਲਿਖਤੀ ਆਰਡਰ ਲਿਆ ਕਿ ਮੈਂ ਅਸਲਾ ਜਮ੍ਹਾਂ ਕਰਾਉਣ ਨੂੰ ਤਿਆਰ ਹਾਂ, ਮੈਨੂੰ ਲਿਖਤੀ ਆਰਡਰ ਦੇ ਦਿਓ, ਔਰ ਨਾਲ ਉਹਦੇ ਤੇ ਇਤਰਾਜ਼ ਵੀ ਦੇ ਦੇਵੇ। ਜਦੋਂ ਤੁਹਾਨੂੰ ਲਿਖਤੀ ਆਰਡਰ ਆਵੇ, ਤੁਸੀਂ ਇਤਰਾਜ਼ ਦਿਓ ਕਿ ਇਸ ਇਤਰਾਜ਼ ਕਰਕੇ ਮੈਂ ਜਮ੍ਹਾਂ ਨਹੀਂ ਕਰਾ ਸਕਦਾ, ਫਿਰ ਵੀ ਜੇ ਮੇਰੇ ਤੇ ਪ੍ਰੈਸ਼ਰ ਪਾਇਆ ਜਾਂਦਾ ਤੇ ਮੈਂ ਅੰਡਰ ਪ੍ਰੋਟੈਸਟ ਜਮ੍ਹਾਂ ਕਰਾਉਣ ਨੂੰ ਤਿਆਰ ਹਾਂ। ਰੱਬ ਨਾ ਕਰੇ ਉਹਦੇ ਨਾਲ ਕੋਈ ਹਰਜੀ ਮਰਜੀ ਹੋ ਜੇ, ਸੈਕਸ਼ਨ ਤਿੰਨ ਸੌ ਸਤਵੰਜਾ ਸੀਆਰਪੀਸੀ 'ਚ ਕਰੋੜਾਂ ਰੁਪਏ ਦਾ ਮੁਆਵਜ਼ਾ ਸਟੇਟ ਨੂੰ ਦੇਣਾ ਪਏਗਾ।